ਸਤਿ ਸ਼੍ਰੀ ਅਕਾਲ। ਕਰਨਲ ਜੈਬਲ ਜੀ ਨੂੰ ਅੱਜ ਫੇਰ ਸੱਦਾ ਦਿੱਤਾ ਹੈ। ਇੱਕ ਮਾਰਚ ਦੋ ਹਜ਼ਾਰ ਪੱਚੀ ਨੂੰ ਅਸੀਂ ਸਾਰਿਆਂ ਨੇ ਪੜ੍ਹਿਆ, ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਕੀਤੀ। ਪੰਜਾਬ ਦੇ ਚੀਫ ਮਿਨਿਸਟਰ ਨੇ ਕਿਹਾ ਕਿ ਮੈਂ ਤਿੰਨ ਮਹੀਨੇ ਦੇ ਵਿੱਚ ਜਿਹੜਾ drugs ਹੈ, ਨਸ਼ਾ ਹੈ, ਇੱਥੋਂ ਖਤਮ ਕਰ ਦਾਂਗਾ। ਉਹਨਾਂ ਨੇ ਆਪਣੀ ਮੁਹਿੰਮ ਦਾ ਨਾਮ ਵੀ ਦਿੱਤਾ, ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਪੰਜਾਬ ਦੇ ਵਿੱਚ। ਉਹਨਾਂ ਨੇ ਕਿਹਾ ਤਿੰਨ ਮਹੀਨੇ ਦੇ ਵਿੱਚ ਖਤਮ ਕਰ ਦੂੰਗਾ ਔਰ ਉਸ ਖਤਮ ਦੇ ਵਿੱਚ ਐਸਐਸਪੀ, ਡੀਸੀ ਸਾਰਿਆਂ ਨੂੰ ਇੰਸਟਰਕਸ਼ਨ ਦਿੱਤੀਆਂ ਵੀ ਹਰ ਮਹੀਨੇ ਬਾਅਦ ਮੈਂ ਤੁਹਾਡੀ ਜਾਂਚ ਕਰਾਂਗਾ, ਤੁਹਾਡਾ ਦੇਖਾਂਗਾ ਵੀ ਕੀ ਕਿਰਦਾਰ ਰਹੇਗਾ, ਕੀ ਕਰਾਂਗੇ। ਇਸ ਤੋਂ ਪਹਿਲੇ ਵੀ ਪਿਛਲੇ ਸਾਲ ਵੀ ਇਹਨਾਂ ਨੇ ਬੜੇ ਵੱਡੀ ਵੱਡੀ ਘੋਸ਼ਣਾਵਾਂ ਕੀਤੀਆਂ ਸੀ। ਆਪਾਂ ਨੂੰ ਯਾਦ ਹੈ ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਨੇ ਲਗਭਗ ਦਸ ਹਜ਼ਾਰ ਆਫੀਸ਼ੀਅਲਸ, ਪੁਲਿਸ ਅਫੀਸਰ ਬਦਲੇ ਸੀਗੇ। ਉਹ ਵੀ ਇਸੇ ਕਹਿ ਕੇ ਬਦਲੇ ਸੀਗੇ ਵੀ ਅਸੀਂ ਇਸ ਨੂੰ ਨਸ਼ਾ ਖਤਮ ਕਰਾਂਗੇ। ਪਰੰਤੂ ਅੱਜ ਪੰਜਾਬ ਦੇ ਵਿੱਚ ਨਸ਼ੇ ਦੀ ਕੀ ਸਥਿਤੀ ਹੈ ਔਰ ਮਾਨ ਸਰਕਾਰ ਇਹਦੇ ਉੱਪਰ ਕੀ ਕਰ ਰਹੀ ਹੈ, ਇਸ ਦੇ ਬਾਰੇ ਜਾਣਦੇ ਆ ਕਰਨਲ ਜੈਬਲ ਜੀ ਨੂੰ। ਕਰਨਲ ਜੈਬਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਔਰ ਇਸ ਵਿਸ਼ੇ ਦੇ ਸਾਨੂੰ ਇਹ ਲੱਗਿਆ ਵੀ ਇਸ ਵਿਸ਼ੇ ਤੇ ਤੁਹਾਨੂੰ ਤੋਂ ਅੱਛਾ ਜਾਣੂ ਕੋਈ ਨਹੀਂ ਹੋ ਸਕਦਾ। ਤੇ ਜੈਬਲ ਜੀ, ਜੋ ਮੈਂ ਪ੍ਰਿਸ਼ਠ ਭੂਮੀ ਰੱਖੀ ਹੈ ਉਹਦੇ ਬਾਰੇ ਤੁਸੀਂ ਥੋੜ੍ਹਾ ਜਿਹਾ ਆਪਣਾ ਚਾਨਣਾ ਪਾਓ।
Thank you Satinder ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਤੁਸੀਂ ਅੱਜ ਦਾ ਜਿਹੜਾ ਟੌਪਿਕ ਹੈ, ਇਹ ਬਹੁਤ ਹੀ ਇੱਕ ਸੈਂਸਿਟਿਵ ਟੌਪਿਕ ਹੈ ਸਤਿੰਦਰ ਜੀ। ਤੇ ਮੇਰਾ ਹਮੇਸ਼ਾ ਮੰਨਣਾ ਰਿਹਾ, ਮੈਂ ਇਹ ਇੱਕ ਐਸੀ ਚੀਜ਼ ਹੈ ਪੰਜਾਬ ਦੇ ਉੱਤੇ ਐਸਾ ਲਾਲਚਨ ਹੈ, ਮੈਂ ਇਹਦੇ ਉੱਤੇ ਕਾਫੀ ਸਟੱਡੀ ਕਰਦਾ ਰਹਿਣਾ, ਕਾਫੀ ਇਹਦੇ ਤੇ ਕੰਮ ਕਰਨ ਦੀ ਕੋਸ਼ਿਸ਼ ਕਰਨਾ, ਤੇ ਤੁਹਾਡੇ ਨਾਲ ਪਹਿਲੇ ਵੀ ਮੇਰੇ ਖਿਆਲ ਇੱਕ ਦੋ ਵਾਰ ਇਹਦੇ ਤੇ ਮੈਂ ਡਿਸਕਸ਼ਨ ਕੀਤੀ ਹੋਈ ਹੈ।
ਵੀ ਕੀਤਾ ਸੀ।
ਸਤਿੰਦਰ ਜੀ, ਕੁਝ ਚਾਰ ਪੰਜ ਚੀਜ਼ਾਂ ਸਾਨੂੰ ਪਤਾ ਹੋਣੀਆਂ ਬਹੁਤ ਜ਼ਰੂਰੀ ਨੇ, ਉਹ ਮੈਂ ਪਹਿਲੇ ਦੱਸ ਦਾਂਗਾ, ਫਿਰ ਆਪਾਂ ਚੀਫ ਮਿਨਿਸਟਰ ਮਾਨ ਤੇ ਗਵਰਨਮੈਂਟ ਦੇ ਵੱਲ ਜਾਵਾਂਗੇ। ਪਹਿਲੀ ਗੱਲ ਇਹ ਹੈ ਕਿ ਪੰਜਾਬ ਅਕੇਲਾ ਐਸਾ ਕੋਈ ਇਕੱਲਾ ਐਸਾ ਕੋਈ ਸੂਬਾ ਨਹੀਂ ਹੈ ਹਿੰਦੁਸਤਾਨ 'ਚ ਜਾਂ ਪੂਰੀ ਦੁਨੀਆ 'ਚ ਜਿੱਥੇ drugs ਦੀ ਪ੍ਰੋਬਲਮ ਹੈਗੀ ਹੈ। drugs ਜਿਹੜਾ ਹੈ ਉਹ ਇੱਕ ਇੰਟਰਨੈਸ਼ਨਲ ਪ੍ਰੋਬਲਮ ਹੈ, ਅਮਰੀਕਾ 'ਚ ਹੈ, ਯੂਰਪ 'ਚ ਹੈ, ਮਿਡਲ ਈਸਟ 'ਚ ਹੈ, ਤੇ ਆਪਣੇ ਹਿੰਦੁਸਤਾਨ ਦੇ ਵੀ ਬਹੁਤ ਸਾਰੇ ਸ਼ਹਿਰਾਂ 'ਚ, ਸਪੈਸ਼ਲੀ ਮੈਟਰੋਪੋਲੀਟਨ ਸਿਟੀਜ਼ ਦੇ ਵਿੱਚ ਇਹ ਕਾਫੀ ਇਹਦੀ ਪ੍ਰੋਲੀਫਰੇਸ਼ਨ ਹੁੰਦੀ ਹੈ। ਇੱਕ ਤਰ੍ਹਾਂ ਦੇ ਨਾਲ ਪੰਜਾਬ ਦੇ ਉੱਤੇ ਠੱਪਾ ਲੱਗ ਗਿਆ ਹੈ ਕਿ ਪੰਜਾਬ ਪੰਜਾਬ 'ਚ ਨਸ਼ਾ ਜ਼ਿਆਦਾ ਹੈ, ਕਿਉਂਕਿ ਇੱਥੋਂ ਦਾ ਨਸ਼ਾ ਜਿਹੜਾ ਉਹ ਬੜਾ ਖਤਰਨਾਕ ਹੈ, ਜਿੱਦਾਂ ਚਿੱਟਾ ਹੋ ਗਿਆ ਤੇ ਫਾਰਮਾਸਿਊਟੀਕਲ drugs ਹੋ ਗਏ। ਤੇ ਪਰ ਇਹਦਾ ਇਹ ਮਤਲਬ ਨਹੀਂ ਹੈ ਕਿ ਅਸੀਂ ਹੱਥ ਤੇ ਹੱਥ ਬਹਿ ਕੇ ਰੱਖ ਕੇ ਬਹਿ ਸਕਦੇ ਹਾਂ। ਅਸੀਂ ਇਸ ਇਸ ਦਾ ਪੂਰੀ ਤਰ੍ਹਾਂ ਦੇ ਨਾਲ ਮੁਕਾਬਲਾ ਕਰਨਾ ਬਹੁਤ ਜ਼ਰੂਰੀ ਹੈ। ਦੂਸਰਾ ਇੱਕ ਪੁਆਇੰਟ ਜਿਹੜਾ ਹੈ ਕਿ ਬਹੁਤ ਸਾਰੀਆਂ ਪਹਿਲੇ ਵੀ ਸਰਕਾਰਾਂ ਨੇ ਇਹ ਕਿਹਾ ਹੈ ਕਿ ਅਸੀਂ ਨਸ਼ਾ ਮੁਕਤ ਕਰ ਦਾਂਗੇ, ਤੇ ਹੁਣ ਭਗਵੰਤ ਮਾਨ ਜੀ ਦੀ aam admi party ਦੀ ਸਰਕਾਰ ਵੀ ਕਹਿ ਰਹੀ ਹੈ। ਸਤਿੰਦਰ ਜੀ, drugs ਤੋਂ ਕਿਸੇ ਜਗ੍ਹਾ ਨੂੰ ਮੁਕਤ ਕਰਨਾ ਇਹ ਸਿਰਫ ਇੱਕ ਗਵਰਨਮੈਂਟ ਦੇ ਹੱਥ 'ਚ ਨਹੀਂ ਹੈ। ਗਵਰਨਮੈਂਟ ਇਕੱਲੀ ਨਹੀਂ ਇਹ ਕੰਮ ਕਰ ਸਕਦੀ, ਇਹਦੇ ਵਿੱਚ ਬਹੁਤ ਸਾਰੀਆਂ ਹੋਰ ਐਲੀਮੈਂਟਸ ਜਿਹੜੇ ਨੇ ਉਹਨਾਂ ਨੂੰ ਯੋਗਦਾਨ ਦੇਣਾ ਪੈਂਦਾ ਹੈ। ਤੇ ਇਹ ਕੋਈ ਐਸੀ ਚੀਜ਼ ਹੈ, ਇਸ ਵਾਸਤੇ ਅਗਰ ਸਾਡੇ ਪੰਜਾਬ ਦੇ ਵਿੱਚ ਕੋਈ ਵੀ ਪੋਲੀਟੀਕਲ ਪਾਰਟੀ ਇਸ ਗੱਲ ਦੇ ਉੱਤੇ ਵੋਟਾਂ ਮੰਗਣ ਦੀ ਕੋਸ਼ਿਸ਼ ਕਰੇ ਕਿ ਅਸੀਂ ਨਸ਼ਾ ਮੁਕਤ ਕਰ ਦੇਵਾਂਗੇ, ਤੇ ਸਾਨੂੰ ਉਹਨਾਂ ਦੀ ਗੱਲ ਸੀਰੀਅਸਲੀ ਨਹੀਂ ਲੈਣੀ ਚਾਹੀਦੀ, ਕਿਉਂਕਿ ਇਕੱਲੇ ਉਹ ਨਹੀਂ ਕਰ ਸਕਦੇ, ਉਹਦੇ 'ਚ ਸਾਰਿਆਂ ਨੂੰ ਮਿਲਣਾ ਪਏਗਾ। ਸਭ ਤੋਂ ਵੱਡਾ ਇਹਦੇ 'ਚ ਯੋਗਦਾਨ ਹੁੰਦਾ ਸਿਵਲ ਸੁਸਾਇਟੀ ਦਾ, ਤੇ ਸਿਵਲ ਸੁਸਾਇਟੀ ਦੇ ਵਿੱਚ ਇਹ ਕੰਮ ਜਿਹੜਾ ਇਹ ਘਰਾਂ ਤੋਂ ਸ਼ੁਰੂ ਹੁੰਦਾ, ਸਕੂਲਾਂ ਤੋਂ ਸ਼ੁਰੂ ਹੁੰਦਾ। ਅਗਰ ਤੇ ਤੁਹਾਡੀ ਘਰ ਦੀ ਪੜ੍ਹਾਈ, ਘਰ ਦਾ ਘਰ ਦਾ ਮਾਹੌਲ ਚੰਗਾ ਹੈ ਤੇ ਸਕੂਲ ਦਾ ਮਾਹੌਲ, ਜ਼ਿਆਦਾ ਸਕੂਲ ਦਾ ਮਾਹੌਲ, ਕਿਉਂਕਿ ਇਹ ਇਹ ਆਦਤਾਂ ਜਿਹੜੀਆਂ ਨੇ ਘਰ ਦੇ ਵਿੱਚ ਨਹੀਂ ਪੈਂਦੀਆਂ, ਘਰ ਦੇ ਬਾਹਰ ਪੈਂਦੀਆਂ ਨੇ। ਤੇ ਜ਼ਿਆਦਾ ਤੁਹਾਡੀ ਸੰਗਤ ਦਾ ਮਾਹੌਲ ਤੇ ਸਕੂਲ ਦਾ ਮਾਹੌਲ, ਉਹਦੇ ਨਾਲ ਬਹੁਤ ਕੁਝ ਡਿਪੈਂਡ ਕਰਦਾ ਹੈ। ਕਾਲਜ ਦਾ ਮਾਹੌਲ ਉਹਦੇ ਤੇ ਬਹੁਤ ਡਿਪੈਂਡ ਕਰਦਾ ਹੈ। ਇਸ ਵਾਸਤੇ ਇਹਦੇ 'ਚ ਤੁਹਾਡੇ ਰੋਲ ਮਾਡਲ, ਤੁਹਾਡੇ ਰਿਲੀਜੀਅਸ ਲੀਡਰ, ਤੁਹਾਡੇ ਗ੍ਰੰਥੀ, ਤੁਹਾਡੇ ਪੁਜਾਰੀ, ਤੁਹਾਡੇ ਕ੍ਰਿਕਟਰਸ, ਤੁਹਾਡੇ ਵੱਡੇ ਬਜ਼ੁਰਗ, ਤੁਹਾਡੇ ਟੀਚਰਸ, ਤੁਹਾਡੇ ਪੇਰੈਂਟਸ, ਇਹਨਾਂ ਸਾਰਿਆਂ ਨੂੰ ਮਿਲਣਾ ਪੈਂਦਾ ਹੈ, ਵਿਜੀਲੈਂਟ ਰਹਿਣਾ ਪੈਂਦਾ ਹੈ। ਤੁਹਾਡੀਆਂ ਸਰਪੰਚ, ਤੁਹਾਡੀਆਂ ਪੰਚਾਇਤਾਂ, ਤੁਹਾਡੀ ਵਿਲੇਜਿਸ ਦੇ ਬਜ਼ੁਰਗ, ਉੱਥੇ ਵਿਲੇਜ ਦੇ ਵਿੱਚ ਵਿਜੀਲੈਂਸ ਕਮੇਟੀ, ਕੀ ਤੁਸੀਂ ਧਿਆਨ ਰੱਖੋ ਕਿ ਨਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹਨਾਂ ਦੇ ਨਾਲ drugs ਜਿਹੜੇ ਨੇ ਉਹ ਉਹ ਕੰਟੇਨ ਹੁੰਦੇ ਨੇ। ਇਹ ਮੇਰਾ ਤੀਸਰਾ ਪੁਆਇੰਟ ਹੈ ਕਿ ਕਦੀ ਵੀ ਪੂਰੀ ਜ਼ਿੰਦਗੀ ਦੇ ਵਿੱਚ drugs ਜਿਹੜੇ ਨੇ ਉਹ ਪੂਰੀ ਤਰ੍ਹਾਂ ਮੁਕਤ ਨਹੀਂ ਹੈ। ਜਿਹੜਾ ਨਸ਼ਾ ਮੁਕਤ ਵਗੈਰਾ ਕਹਿੰਦੇ ਨੇ, ਕੋਈ ਵੀ ਐਸਾ ਸੂਬਾ ਨਹੀਂ ਹੋਏਗਾ ਜਿਹੜਾ ਨਸ਼ਾ ਮੁਕਤ ਹੋ ਜਾਏਗਾ। ਹਰ ਬੰਦੇ ਨੂੰ ਇਹ ਸੋਚਣਾ ਹੁੰਦਾ ਕਿ ਅਸੀਂ ਉਹਨੂੰ ਐਸੇ ਲੈਵਲ 'ਚ ਰੱਖੀਏ ਜਿਹੜਾ ਕਿ ਥੋੜਾ ਮਤਲਬ ਕੰਟਰੋਲੇਬਲ, ਕੰਟੇਨੇਬਲ ਹੋਏ, ਜਿਹਨੂੰ ਤੁਸੀਂ ਸੰਭਾਲ ਸਕੋ। ਇਸ ਵੇਲੇ ਸਾਨੂੰ ਇਹ ਲੱਗ ਰਿਹਾ ਸਾਰਿਆਂ ਨੂੰ ਕਿ ਪੰਜਾਬ ਦੇ ਵਿੱਚ ਜਿਹੜੇ drugs ਦਾ ਆ ਗਿਆ ਨਾ, ਇਹ ਕੰਟੇਨੇਬਲ ਨਹੀਂ ਹੈ, ਇਹ ਇਹ ਹੱਥੋਂ ਬਾਹਰ ਨਿਕਲਿਆ ਹੋਇਆ। ਜਿੰਨੇ ਕੁ ਬੰਦੇ ਹੋਣੇ ਚਾਹੀਦੇ ਨੇ ਪਰਸੈਂਟੇਜ ਆਫ ਯੂਥ, ਉਦੋਂ ਜ਼ਿਆਦਾ ਨੇ, ਬਹੁਤ ਜ਼ਿਆਦਾ ਨੇ। ਇਸ ਵਾਸਤੇ ਸਾਨੂੰ ਐਕਸਟਰਾ ਐਫਰਟ ਪਾਉਣਾ ਹੈ। ਸੋ ਅਗਰ ਇਹਨੂੰ ਕੰਟੇਨ ਕਰਨਾ ਹੈ ਤੇ ਇਹਦਾ ਮਤਲਬ ਹੈ ਕਿ ਇਹਦੇ ਉੱਤੇ ਕੰਟੀਨਿਊਅਸ ਕੰਮ ਦੀ ਜ਼ਰੂਰਤ ਹੈ। ਇਹ ਨਹੀਂ ਕਿ ਇੱਕ ਗਵਰਨਮੈਂਟ ਨੇ ਕਰ ਦਿੱਤਾ ਤੇ ਫਿਰ ਉਹਦੇ ਬਾਅਦ ਤੁਸੀਂ ਛੱਡ ਦਿੱਤਾ ਤੇ ਦੂਸਰੇ ਨੇ ਕਰ ਦਿੱਤਾ। ਸੋ ਇਹ ਜਿਹੜਾ ਹੈਗਾ ਇਹਦੇ 'ਚ ਕੰਟੀਨਿਊਅਸ ਕੰਮ ਦੀ ਜ਼ਰੂਰਤ ਹੈ, ਸਾਰਿਆਂ ਨੂੰ ਮਿਲ ਕੇ ਇਹਦੇ ਤੇ ਕੰਮ ਕਰਨਾ ਬਹੁਤ ਜ਼ਰੂਰੀ ਹੈ। ਚੌਥੀ ਗੱਲ ਇਹ ਹੈ ਕਿ ਇਹਦੇ 'ਚ ਇਹਦੇ 'ਚ ਪੈਸਾ ਬਹੁਤ ਹੈ, ਜਿਸ ਕਾਰਨ ਕਿ ਲੋਕਾਂ ਨੂੰ ਲਾਲਚ ਆ ਜਾਂਦਾ ਹੈ। ਸੋ ਉਹਦੇ ਕਾਰਨ ਸਿਰਫ ਪੰਜਾਬ 'ਚ ਹੀ ਨਹੀਂ, ਅਸੀਂ ਪੰਜਾਬ ਦੇ ਵਿੱਚ ਕਹਿੰਦੇ ਰਹਿੰਦੇ ਹਾਂ, ਪੰਜਾਬ 'ਚ ਹੀ ਨਹੀਂ, ਹਰ ਜਗ੍ਹਾ ਦੇ ਵਿੱਚ ਪੁਲਿਸ ਦਾ ਤੇ ਅਧਿਕਾਰੀਆਂ ਦਾ ਤੇ ਡਰੱਗ ਪੈਡਲਰਸ ਦਾ ਤੇ ਮਾਫੀਆ ਦਾ ਇੱਕ ਨੈਕਸਸ ਹੁੰਦਾ ਹੈ। ਇਹ ਇੰਟਰਨੈਸ਼ਨਲ ਨੈਕਸਸ ਨੇ। ਤੁਸੀਂ ਦੇਖਿਆ ਹੋਇਆ ਗੋਲਡਨ ਕ੍ਰਿਸੈਂਟ ਦਾ ਨੈਕਸਸ ਹੈਗਾ, ਗੋਲਡਨ ਟਰਾਇੰਗਲ ਦਾ ਨੈਕਸਸ ਹੈਗਾ, ਕਿੱਥੋਂ ਅਫਗਾਨਿਸਤਾਨ ਤੋਂ ਨਿਕਲ ਕੇ ਤੇ ਅਮਰੀਕਾ ਤੱਕ ਪਹੁੰਚ ਜਾਂਦੀ ਹੈ, ਦੂਜੇ ਪਾਸੇ ਮਿਆਂਮਾਰ ਤੋਂ ਨਿਕਲ ਕੇ, ਤੇ ਹਿੰਦੁਸਤਾਨ ਜਿਹੜਾ ਉਹ ਇਨ ਇਸ ਇਹਨਾਂ ਟਰਾਇੰਗਲਸ ਦੇ ਸੈਂਟਰ ਦੇ ਵਿੱਚ ਹੈਗਾ।
ਸੋ ਹਿੰਦੁਸਤਾਨ ਦੇ ਵਿੱਚੋਂ ਸਿਰਫ ਅਸੀਂ ਇੱਥੇ drugs ਦੀ ਕੰਜ਼ੰਪਸ਼ਨ ਨਹੀਂ ਕਰਦੇ, ਇੱਥੋਂ ਦੀ ਬਾਹਰ ਵੀ ਨਿਕਲਦੇ ਨੇ। ਤੇ ਉਹਨਾਂ ਦੇ ਕੋਲ ਅਗਰ ਅਸੀਂ ਸੋਚਦੇ ਹਾਂ ਕਿ ਸਾਡੇ ਕੋਲ ਬਹੁਤ ਚੰਗੇ ਤਰੀਕੇ ਨੇ ਇਹਨੂੰ ਰੋਕਣ ਦੇ, ਤੇ ਉਹਨਾਂ ਕੋਲ ਵੀ ਇਹਨੂੰ ਬਾਹਰ ਭੇਜਣ ਦੇ ਵੀ ਬਹੁਤ ਸਾਰੇ ਤਰੀਕੇ ਨੇ, ਕਿਉਂਕਿ ਪੈਸਾ ਬਹੁਤ ਇਨਵੋਲਵਡ ਹੈ ਇਹਦੇ 'ਚ। ਸੋ ਉਹ ਵੀ ਕੰਟੀਨਿਊਅਸ ਪ੍ਰੋਸੈਸ ਹੈਗਾ, ਤੋ ਉਹਨੂੰ ਸਾਨੂੰ ਕਰਨਾ ਪੈਂਦਾ ਹੈ। ਸੋ ਇਹ ਸਭ ਕੁਝ ਦੱਸ ਕੇ ਮੈਂ ਤੁਹਾਨੂੰ bhagwant mann ਜੀ ਦੀ ਗੱਲ ਦੇ ਉੱਤੇ ਆ ਜਾਵਾਂ। ਦੇਖੋ, ਮੈਂ ਪੋਲਿਟਿਕਸ ਨਹੀਂ ਖੇਡਦਾ drugs ਦੇ ਉੱਤੇ ਬਿਲਕੁਲ ਵੀ, ਮੈਨੂੰ ਚੰਗਾ ਹੀ ਨਹੀਂ ਲੱਗਦਾ। ਮੈਂ ਕਈ ਡਿਬੇਟਸ ਦੇ ਵਿੱਚ ਵੀ ਗਿਆ, ਤੇ ਅਗਰ ਉਹ ਸਰਕਾਰ ਇਹ ਮੰਨਦੀ ਹੈ ਕਿ ਉਹ ਸੀਰੀਅਸ ਹੈ ਇਸ ਚੀਜ਼ ਦੇ ਵਿੱਚ, ਤੇ ਮੈਨੂੰ ਬੜੀ ਖੁਸ਼ੀ ਹੈ। ਪਰ ਇਹ ਸੀਰੀਅਸਨੈਸ ਉਹਨਾਂ ਨੇ ਪਹਿਲੇ ਵੀ ਦਿਖਾਈ ਸੀਗੀ, ਕਦੀ ਛੱਬੀ ਜਨਵਰੀ, ਕਦੀ ਪੰਦਰਾਂ ਅਗਸਤ, ਕਦੀ ਸ੍ਰੀ ਹਰਿਮੰਦਰ ਸਾਹਿਬ 'ਚ ਕੁਝ ਕਰਤਾ, ਤੁਸੀਂ ਦੱਸਿਆ ਦਸ ਹਜ਼ਾਰ। ਉਹਨਾਂ ਕੋਲੋਂ ਕੁਝ ਹੋਇਆ ਨਹੀਂ, ਕਿਉਂਕਿ ਉਹਨਾਂ ਦੀ ਅਪਰੋਚ ਠੀਕ ਨਹੀਂ ਹੈ। ਉਹ ਇਸ ਪੂਰੀ ਚੀਜ਼ ਦਾ ਸ਼੍ਰੇਅ ਖੁਦ ਲੈਣਾ ਚਾਹੁੰਦੇ ਨੇ, ਤੇ ਮੈਂ ਤੁਹਾਨੂੰ ਦੱਸ ਦਿੱਤਾ ਕਿ ਕੋਈ ਵੀ ਗਵਰਨਮੈਂਟ ਜਿਹੜੀ ਹੈ ਉਹ ਖੁਦ ਨਹੀਂ ਇਹਦਾ ਸ਼੍ਰੇਅ ਲੈ ਸਕਦੀ। ਜਦੋਂ ਤੱਕ ਗਵਰਨਮੈਂਟ ਪੂਰੇ ਲੋਕਾਂ ਨੂੰ ਤੇ ਸਿਵਲ ਸੁਸਾਇਟੀ ਨੂੰ ਨਾਲ ਲੈ ਕੇ ਤੇ ਨਹੀਂ ਚੱਲਦੀ, ਤੇ ਤਿੰਨ ਮਹੀਨੇ ਦੇ ਵਿੱਚ ਤੇ ਸਤਿੰਦਰ ਜੀ ਕੁਝ ਵੀ ਨਹੀਂ ਹੋ ਸਕਦਾ। ਇਹ ਇਹ ਐਸੀਆਂ ਗੱਲਾਂ ਇੱਕ ਇੱਕ ਚੰਗੀ ਜਿਹੜੀ ਮੈਚੁਰ ਸਰਕਾਰ ਹੈ ਉਹਨੂੰ ਨਹੀਂ ਕਹਿਣੀਆਂ ਚਾਹੀਦੀਆਂ, ਕਿਉਂਕਿ ਇਹ ਲੋਕਾਂ ਦੇ ਜ਼ਖਮ ਦੇ ਉੱਤੇ ਨਿਮਕ ਛਿੜਕਣ ਵਾਲੀ ਗੱਲ ਹੈ ਕਿ ਜੀ ਅਸੀਂ ਕਰ ਦੇਵਾਂਗੇ, ਲੋਕਾਂ ਲੋਕ ਫੇਰ ਉਹ ਉਮੀਦ ਲਗਾ ਕੇ ਬਹਿ ਜਾਂਦੇ ਨੇ। ਅਗਰ ਤੁਸੀਂ ਅੱਜ ਸ਼ੁਰੂ ਕਰੋਗੇ ਤੇ ਮੈਨੂੰ ਲੱਗਦਾ ਹੈ ਕਿ ਦੋ ਸਾਲ ਤੇ ਹੰਡਰਡ ਪਰਸੈਂਟ ਲੱਗ ਜਾਣਗੇ, ਕਿਉਂਕਿ ਇੱਕ ਗੱਲ ਸਮਝ ਲਓ ਕਿ ਅਗਰ ਤੁਸੀਂ ਇੱਕਦਮ drugs ਦੀ ਸਪਲਾਈ ਬੰਦ ਕਰ ਦਿੱਤੀ, ਸਾਰੇ ਤਸਕਰਾਂ ਨੂੰ ਅੰਦਰ ਕਰ ਦਿੱਤਾ, ਪਹਿਲੀ ਗੱਲ ਤੇ ਉਹ ਹੋ ਨਹੀਂ ਸਕਦਾ। ਅਗਰ ਤੁਸੀਂ ਕਰ ਵੀ ਦਿੱਤਾ ਤੇ ਜਿਹੜੇ ਐਡਿਕਟਸ ਹੈਗੇ ਨੇ ਉਹਨਾਂ ਦੀ ਜਾਨ ਦੇ ਉੱਤੇ ਖਤਰਾ ਆ ਜਾਂਦਾ, ਉਹਨਾਂ ਨੂੰ ਵਿਡਰਾਲ ਸਿੰਪਟਮਸ ਹੋ ਜਾਣਗੇ। ਤੁਹਾਡੇ ਕੋਲ ਉਹਨਾਂ ਨੂੰ ਕੰਟਰੋਲ ਕਰਨ ਦੇ ਵਾਸਤੇ ਮੈਡੀਕਲ ਫੈਸਿਲਿਟੀਜ਼ ਹੈ ਨਹੀਂ, ਰੀਹੈਬਿਲਿਟੇਸ਼ਨ ਸੈਂਟਰਸ ਹੈ ਨਹੀਂ, ਉਹਨਾਂ ਦੀ ਮੈਡੀਕਲ ਉਹਨੂੰ ਕਰਨ ਵਾਸਤੇ ਤੁਹਾਡੇ ਕੋਲ ਹੈ ਨਹੀਂ। ਇਹਦਾ ਮਤਲਬ ਇਹ ਕੰਮ ਜਿਹੜਾ ਹੈ ਫੇਜ਼ ਵਾਈਜ਼ ਹੀ ਹੋ ਸਕਦਾ ਹੈ। ਤੁਸੀਂ ਸਿਰਫ ਤਸਕਰਾਂ ਨੂੰ ਫੜ ਕੇ ਤੇ ਸਪਲਾਈ ਘੱਟ ਨਹੀਂ ਕਰਨੀ, ਤੁਸੀਂ ਜਿਹੜੇ ਇਸ ਗੱਲ 'ਚ ਫਸੇ ਪਏ ਨੇ, ਜਿਹੜੇ ਐਡਿਕਟਸ ਨੇ, ਉਹਨਾਂ ਦੇ ਵਾਸਤੇ ਐਡੀਕੁਏਟ ਮੈਡੀਕਲ ਫੈਸਿਲਿਟੀ, ਸਾਈਕੋਲੋਜੀਕਲ ਉਹਨਾਂ ਦੀ ਲੁਕਿੰਗ ਆਫਟਰ, ਇਹ ਸਾਰਾ ਕੁਝ ਕਰਕੇ ਫੇਜ਼ ਵਾਈਜ਼ ਆਹਿਸਤਾ ਆਹਿਸਤਾ ਹੀ ਹੋ ਸਕਦਾ ਹੈ। ਸੋ ਇਹ ਕਹਿ ਦੇਣਾ ਕਿ ਅਸੀਂ ਤਿੰਨ ਮਹੀਨੇ 'ਚ ਨਸ਼ਾ ਮੁਕਤ ਕਰ ਦੇਵਾਂਗੇ, ਇਹ ਨਹੀਂ ਹੋ ਸਕਦਾ। ਐਸੀਆਂ ਗੱਲਾਂ ਸਰਕਾਰ ਨੂੰ ਨਹੀਂ ਕਰਨੀਆਂ ਚਾਹੀਦੀਆਂ। ਮੈਨੂੰ ਲੱਗਦਾ ਸਰਕਾਰ ਅੱਛੀ ਉਹੀ ਹੋਏਗੀ ਜਿਹੜੀ ਗੱਲ ਘੱਟ ਕਰੇ ਤੇ ਕੰਮ ਜ਼ਿਆਦਾ ਕਰੇ ਇਸ ਚੀਜ਼ ਦੇ ਵਿੱਚ। ਤੇ ਇਹਨੂੰ ਅਸੀਂ ਇੱਕ ਰਾਜਨੀਤਿਕ ਪਲੇਟਫਾਰਮ ਨਾ ਬਣਾ ਲਈਏ, ਕਿਉਂਕਿ ਉਹ ਰਾਜਨੀਤਿਕ ਪਲੇਟਫਾਰਮ ਦੇ ਨਾਲ ਇਦਾਂ ਹੈ ਕਿ ਸਾਰੇ ਕਹਿੰਦੇ ਜੀ ਬਹੁਤ ਜ਼ਿਆਦਾ ਨਸ਼ਾ, ਬਹੁਤ ਜ਼ਿਆਦਾ ਨਸ਼ਾ ਪੰਜਾਬ ਦੇ ਵਿੱਚ, ਜਿੱਦਾਂ ਕਿ ਸਿਰਫ ਪੰਜਾਬ ਦੇ ਵਿੱਚ ਹੀ ਨਸ਼ਾ, ਹੋਰ ਕਿਤੇ ਹੈ ਹੀ ਨਹੀਂ ਹੈ। ਸੋ ਇਹ ਗੱਲਾਂ ਮੇਰਾ ਖਿਆਲ ਸਾਨੂੰ ਇਹਨਾਂ ਗੱਲਾਂ ਦੇ ਉੱਤੇ ਥੋੜਾ ਜਿਹਾ ਗੌਰ ਕਰਨਾ ਬਹੁਤ ਜ਼ਰੂਰੀ ਹੈ।
ਜਿੱਦਾਂ ਤੁਸੀਂ ਗੱਲ ਦੱਸੀ ਵੀ ਪੰਜਾਬ ਸਰਕਾਰ ਦਾ ਅਸੀਂ ਪਿਛਲੇ ਕਾਫੀ ਦੇਰ ਤੋਂ ਵਿਤਕਰਾ ਦੇ ਬਸ ਦੇਖ ਰਹੇ ਵੀ ਕੀ ਕੀ ਕਰ ਰਹੇ ਹੈ, ਪਰੰਤੂ ਜ਼ਮੀਨ ਤੇ ਜਾਈਏ ਕੁਝ ਨਜ਼ਰ ਨਹੀਂ ਆਉਂਦਾ। ਹੁਣ ਇਹਨਾਂ ਨੇ ਪਿੱਛੇ ਦਿਖਾਉਣ ਦੇ ਲਈ ਜਾਂ ਕੁਝ ਕਰਨ ਦੇ ਲਈ ਤਸਕਰਾਂ ਦੇ ਉੱਪਰ ਕਾਫੀ ਕਾਰਵਾਈ ਵੀ ਕੀਤੀ ਹੈ, ਘਰ ਵੀ ਤੋੜੇ ਹੈ ਉਹਨਾਂ ਦੇ, ਸਭ ਕੁਝ ਕੀਤਾ ਹੈ। ਇਹਨਾਂ ਨੇ ਇਹ ਵੀ ਕਿਹਾ ਵੀ ਜਿਨ੍ਹਾਂ ਨੂੰ ਤਸਕਰ ਜਿਹੜੇ ਅਸੀਂ ਫੜਾਂਗੇ, ਉਹਨਾਂ ਨੂੰ ਅਸੀਂ ਸਬਸਿਡੀ ਵੀ ਬੰਦ ਕਰ ਦਾਂਗੇ, ਜਿੱਦਾਂ ਪਾਣੀ, ਬਿਜਲੀ ਜੋ ਦਿੰਦੇ ਆ, ਉਹ ਸਾਰਾ ਅਸੀਂ ਬੰਦ ਕਰਾਂਗੇ। ਇੱਕ ਕੁਝ ਐਸੇ ਸਟੈਪਸ ਹੈ ਜਿਹੜੇ ਅੱਛੇ ਵੀ ਲੱਗਦੇ ਆ, ਲੋਕਾਂ ਨੂੰ ਲੁਭਾਣੇ ਵੀ ਲੱਗਦੇ, ਪਰੰਤੂ ਤੁਸੀਂ ਜਿੱਦਾਂ ਸੈਕਿੰਡ ਗੱਲ ਕੀਤੀ ਵੀ ਅਸੀਂ ਰੀਹੈਬਿਲਿਟੇਸ਼ਨ ਕਿੱਦਾਂ ਕਰਨਾ, ਇਹਦਾ ਰੋਡ ਮੈਪ ਕੀ ਹੈ? ਕਿਆ ਤੁਹਾਨੂੰ ਲੱਗਦਾ ਵੀ ਜਿਹੜੀ ਇਹਨਾਂ ਨੇ ਪੰਜ ਮੈਂਬਰੀ ਕਮੇਟੀ ਬਣਾਈ ਹੈ, ਜਿਹੜੀ ਇਸ ਇਹਦੇ ਵਿੱਚ ਯੁੱਧ ਨਿਆਏ ਵਿਰੁੱਧ ਕੰਪੇਨ ਜਿਹੜਾ ਬਣਾਈ ਹੈ ਕੰਪੇਨ, ਇਸ ਦੇ ਵਿੱਚ ਇਹਨਾਂ ਦੇ ਕੋਲ ਇਹ ਆਈਡੀਆ ਹੈਗੇ ਜਾਂ ਇਹ ਇਸ ਆਈਡੀਆ ਤੋਂ ਕਰ ਰਹੇ ਹੈ ਕੁਝ ਕੁਝ ਐਸਾ ਲੱਗਦਾ ਵੀ ਇਹ ਜਿਹੜੀ ਪੰਜ ਮੈਂਬਰੀ, ਜਿਹੜੀ ਪੰਜ ਮਿਨਿਸਟਰ ਬਣਾਏ ਹੈ, ਇਸ ਨੂੰ ਲੈ ਕੇ ਸੀਰੀਅਸ ਹੈ ਔਰ ਕੁਝ ਲੋਕ ਲੁਭਾਵਣੇ ਤੋਂ ਇਲਾਵਾ ਵਾਕਈ ਸਮਾਜ ਦੇ ਲਈ ਕੁਝ ਕਰਨਾ ਚਾਹੁੰਦੇ ਹੈ ਕਿ ਐਸਾ ਕੁਝ ਧਰਾਤਲ ਤੇ ਨਜ਼ਰ ਆ ਰਿਹਾ?
ਸਤਿੰਦਰ ਜੀ, ਉਹ ਤੇ ਟਾਈਮ ਹੀ ਦੱਸੇਗਾ। ਜਿੱਦਾਂ ਮੈਂ ਤੁਹਾਨੂੰ ਦੱਸਦਾ ਕਿ ਤਿੰਨ ਮਹੀਨੇ ਦੇ ਵਿੱਚ ਕੁਝ ਹੋਣ ਨਹੀਂ ਵਾਲਾ ਤੇ ਲੋਕਾਂ ਦੇ ਜ਼ਖਮਾਂ ਦੇ ਉੱਤੇ ਨਿਮਕ ਨਹੀਂ ਛਿੜਕਣਾ ਚਾਹੀਦਾ। ਆਹ ਜਿਹੜੇ ਲੋਕਾਂ ਦੇ ਘਰ ਢਾਈ ਜਾ ਰਹੇ ਨੇ, ਮੈਂ ਇਸ ਚੀਜ਼ ਨੂੰ ਵੀ ਬਿਲਕੁਲ ਮੈਂ ਇਹਦੀ ਬਹੁਤ ਨਿੰਦਾ ਕਰਨਾ ਵਾਂ, ਕਿਉਂਕਿ ਦੇਖੋ ਸਤਿੰਦਰ ਜੀ, ਇੱਕ ਘਰ ਦੇ ਵਿੱਚ ਬਜ਼ੁਰਗ ਵੀ ਰਹਿੰਦੇ ਨੇ, ਤਾਂ ਤੁਸੀਂ ਕੀ ਹੋ ਸਕਦਾ ਹੈ ਕਿ ਜਿਹੜਾ ਉੱਥੋਂ ਦਾ ਉਸ ਘਰ ਦਾ ਤਸਕਰ ਹੈ ਉਹ ਕਿਸੇ ਮਜਬੂਰੀ ਦੇ ਨਾਲ ਤਸਕਰ ਹੋਏ, ਜਾਂ ਉਹ ਤਸਕਰੀ ਕਰਦੇ ਆ ਤੇ ਬਾਕੀ ਨਹੀਂ ਕਰਦੇ, ਉਹਦੇ ਭਰਾ ਜਾਂ ਉਹਦੇ ਮਾਂ ਪਿਓ ਉਹਦੇ ਖਿਲਾਫ ਨੇ, ਤੇ ਤੁਸੀਂ ਇੱਕ ਬੰਦੇ ਦੀ ਪ੍ਰੋਬਲਮ ਦੇ ਕਾਰਨ ਤੁਸੀਂ ਸਾਰੇ ਮਤਲਬ ਇੱਕ ਪੂਰੇ ਪਰਿਵਾਰ ਦਾ ਸਤਿਆਨਾਸ਼ ਕਰ ਦੋ, ਇਹ ਤੇ ਕਿਧਰੇ ਨਹੀਂ ਲਿਖਿਆ ਹੋਇਆ। ਦੂਸਰਾ, ਸਾਡੇ ਇੱਥੇ ਕਾਨੂੰਨ ਹੈਗਾ, ਤੁਸੀਂ ਕਾਨੂੰਨ ਦੇ ਨਾਲ ਚਲੋ, ਉਹਦੇ ਉੱਤੇ ਕੇਸ ਕਰੋ। ਜਿੰਨੀਆਂ ਚਾਰਜ ਸ਼ੀਟਸ ਅੱਜ ਤੱਕ ਇਹਨਾਂ ਨੇ ਕੀਤੀਆਂ ਨੇ, ਇਹਨਾਂ ਕੋਲੋਂ ਮੈਨੂੰ ਕਦੀ ਕਹਿ ਦਿੰਦੇ ਨੇ ਅਸੀਂ ਤੀਹ ਹਜ਼ਾਰ ਬੰਦੇ ਅੰਦਰ ਕਰ ਦਿੱਤੇ, ਕਦੀ ਸੱਠ ਹਜ਼ਾਰ ਬੰਦੇ ਅੰਦਰ ਕਰ ਦਿੱਤੇ, ਮੈਂ ਡਿਬੇਟਾਂ ਦੇ ਵਿੱਚ ਸੁਣਨਾ ਵਾਂ। ਪਰ ਕੋਰਟ ਤੇ ਇਹਨਾਂ ਨੂੰ ਕਹਿ ਰਹੀ ਹੈ ਕਿ ਬਈ ਤੁਸੀਂ ਜਿਹੜੇ ਤੁਹਾਡੇ ਤੁਹਾਡੇ ਤਸਕਰ ਨੇ ਉਹਨਾਂ ਦੀ ਜਦੋਂ ਇੱਥੇ ਸੁਣਵਾਈ ਆਉਂਦੀ ਹੈ ਤੇ ਤੁਹਾਡੇ ਪੁਲਿਸ ਦਾ ਬੰਦਾ ਹੀ ਨਹੀਂ ਆਉਂਦਾ। ਤੁਸੀਂ ਵਕੀਲ ਹੋ, ਤੁਸੀਂ ਜਾਣਦੇ ਹੀ ਹੋ, ਐਸੀਆਂ ਗੱਲਾਂ ਬਹੁਤ ਸਾਰੀਆਂ ਆਉਂਦੀਆਂ ਨੇ। ਸੋ ਇਹਨਾਂ ਕੋਲੋਂ ਇੱਕ ਬੰਦੇ ਨੂੰ ਫੜਨਾ ਤੇ ਉਹਨੂੰ ਸਿਰਫ ਇੱਕ ਡਾਟਾ ਬਣਾ ਕੇ ਤੇ ਆਪਣੀ ਰਾਜਨੀਤਿਕ ਰੋਟੀਆਂ ਸੇਕਣੀਆਂ, ਮੇਰੇ ਖਿਆਲ ਇਹ ਕੰਮ ਜਿਹੜਾ ਹੈ ਇਹ ਸਰਕਾਰ ਦਾ ਠੀਕ ਨਹੀਂ ਹੈ। ਸਰਕਾਰ ਨੂੰ ਬੜਾ ਸੀਰੀਅਸਲੀ ਕੰਮ ਕਰਨਾ ਚਾਹੀਦਾ ਹੈ ਤੇ ਸੀਰੀਅਸਲੀ ਕੰਮ ਕਰਨ ਦਾ ਮਤਲਬ ਹੁੰਦਾ ਹੈ ਕਿ ਤੁਸੀਂ ਚੁੱਪ ਚਪਾਤੇ ਕੰਮ ਕਰੋ। ਹੁਣ ਇਹ ਪੰਜ ਮੈਂਬਰ ਕਮੇਟੀ ਕੀ ਕਰੇਗੀ, ਜਦੋਂ ਕਰੇਗੀ ਤੇ ਪਤਾ ਲੱਗ ਜਾਏਗਾ, ਸਾਹਮਣੇ ਆ ਜਾਏਗਾ ਕਿ ਕੀ ਕਰ ਰਹੀ ਹੈ। ਪਰ ਇਸ ਵੇਲੇ ਇਹਨਾਂ ਕੋਲ ਉਹ ਇਨਫਰਾਸਟ੍ਰਕਚਰ ਹੀ ਹੈ ਨਹੀਂ ਜਿਹਦੇ ਨਾਲ ਕਿ ਇਹ ਲੋਕ drugs ਨੂੰ ਕੰਟਰੋਲ ਕਰ ਸਕਣ। ਸਤਿੰਦਰ ਜੀ, ਇਹ ਕਹਿੰਦੇ ਨੇ, ਮੈਂ ਬਹੁਤ ਵਾਰ ਸੁਣਿਆ, ਉਹ ਜੀ ਟੰਨਾਂ ਦੇ ਟਨ ਜਿਹੜਾ ਨਸ਼ਾ ਉਹ ਗੁਜਰਾਤ ਤੋਂ ਆ ਰਿਹਾ। ਦੇਖੋ ਸਤਿੰਦਰ ਜੀ, ਮੈਂ ਤੁਹਾਨੂੰ ਪਹਿਲੇ ਹੀ ਦੱਸਿਆ ਕਿ ਇਹਨਾਂ ਦੀਆਂ ਸਪਲਾਈ ਲਾਈਨਸ ਬਣੀਆਂ ਹੋਈਆਂ ਨੇ, ਹੈਂ, ਗੋਲਡਨ ਕ੍ਰਿਸੈਂਟ ਹੈ, ਗੋਲਡਨ ਇਹ ਹੈ, ਸਪਲਾਈ ਲਾਈਨਸ ਬਣੀਆਂ ਹੋਈਆਂ ਨੇ।
ਉਹ
ਗੁਜਰਾਤ ਦੇ ਇੱਕ ਪੋਰਟ ਦੇ ਵਿੱਚੋਂ ਨਹੀਂ ਨਿਕਲਦਾ, ਉਸ ਪੋਰਟ ਦੇ ਵਿੱਚ ਵੀ ਬਹੁਤ ਸਾਰੇ ਲੋਕ ਉੱਥੇ ਉੱਥੇ ਕੋਸਟ ਗਾਰਡ ਦੇ ਬੈਠੇ ਹੋਏ ਨੇ। ਬੜੀ ਵੱਡੀ ਕੋਸਟ ਲਾਈਨ ਹੈ, ਬਹੁਤ ਵੱਡਾ ਸਮੁੰਦਰ ਹੈ ਤੇ ਉਹਦੇ ਵਿੱਚੋਂ ਉਹ ਜੋ ਕਰ ਸਕਦੇ ਨੇ ਉਹ ਕਰ ਰਹੇ ਨੇ। ਫਿਰ ਮੈਂ ਇਹ ਕਹਾਂਗਾ ਕਿ ਉੱਥੋਂ ਦੀ ਸਿੱਧਾ ਪੰਜਾਬ 'ਚ ਕਿਉਂ ਆ ਰਿਹਾ, ਬਾਕੀ ਜਗ੍ਹਾ 'ਚ ਕਿਉਂ ਨਹੀਂ ਜਾਂਦਾ? ਗੁਜਰਾਤ ਵਾਲੇ ਏਡਾ ਜ਼ਿਆਦਾ ਕਿਉਂ ਨਹੀਂ ਲੈਂਦੇ, ਉੱਥੇ ਕਿਉਂ ਨਹੀਂ ਰੁਕ ਜਾਂਦਾ?
ਸੋ ਬੇਸਿਕਲੀ ਜਿੰਨੀ ਕੁ ਹੈਰੋਇਨ ਇੱਥੇ ਇਸਤੇਮਾਲ ਹੁੰਦੀ ਹੈ ਸਿੰਥੈਟਿਕ ਡਰੱਗ ਦੇ ਵਿੱਚ, ਚਿੱਟਾ ਦੇ ਵਿੱਚ, ਉਹ ਬਹੁਤ ਘੱਟ ਹੈ। ਤੇ ਇਹ ਸਿੰਥੈਟਿਕ drugs ਜਿਹੜੇ ਨੇ ਤੇ ਜਿਹੜੇ ਤੁਹਾਡੇ ਮੈਡੀਕਲ drugs ਨੇ, ਇਹ ਲੋਕਲੀ ਬਣ ਰਹੇ ਨੇ। ਇਹਨਾਂ ਦੀਆਂ ਲੋਕਲ ਪੰਜਾਬ ਦੇ ਵਿੱਚ ਇਹਨਾਂ ਦੀਆਂ ਅੰਡਰਗਰਾਉਂਡ ਫੈਕਟਰੀਜ਼ ਹੈਗੀਆਂ ਨੇ, ਜ਼ਿਆਦਾ ਤੋਂ ਜ਼ਿਆਦਾ ਦਿੱਲੀ 'ਚ ਹੋਣਗੀਆਂ ਜਾਂ ਤੁਹਾਡੇ ਹਿਮਾਚਲ ਪ੍ਰਦੇਸ਼ 'ਚ ਹੋਣਗੀਆਂ। ਸੇ ਫੋਰ ਐਗਜ਼ਾਮਪਲ ਸਤਿੰਦਰ ਜੀ, ਅਗਰ ਇੱਕ ਛੋਟੀ ਜਿਹੀ ਗੋਲੀ ਹੈ, ਇੱਕ ਫਾਰਮਾਸਿਊਟੀਕਲ ਡਰੱਗ ਹੈ ਜਿਹਦੀ ਪ੍ਰੈਸਕ੍ਰਿਪਸ਼ਨ ਪਚੱਤਰ ਮਿਲੀਗ੍ਰਾਮਸ ਦੀ ਹੋਣੀ ਚਾਹੀਦੀ ਹੈ, ਤੇ ਉਹਦੀ ਕਿਹੜੀ ਹੈ, ਉਹਦੀ ਪ੍ਰੈਸਕ੍ਰਿਪਸ਼ਨ ਅਗਰ ਤਿੰਨ ਸੌ ਮਿਲੀਗ੍ਰਾਮ ਦੀ ਤੁਸੀਂ ਉਹ ਗੋਲੀ ਬਣਾ ਦਿਓ ਤੇ ਉਹ ਨਸ਼ਾ ਬਣ ਜਾਂਦਾ ਹੈ।
ਓਕੇ।
ਤੇ ਉਹ ਫਿਰ ਉਹ ਐਡਿਕਟਿਵ ਹੋ ਜਾਂਦਾ, ਚੀਜ਼ ਉਹੋ ਹੀ ਹੈ। ਤੇ ਉਹਨੂੰ ਫਿਰ ਤੁਸੀਂ ਬਹੁਤ ਜ਼ਿਆਦਾ ਪੈਸੇ ਦੇ ਤੁਸੀਂ ਲਾਇਸੈਂਸ ਲੈ ਲੈਂਦੇ ਹੋ ਪਚੱਤਰ ਦਾ, ਬਣਾਉਂਦੇ ਹੋ ਤਿੰਨ ਸੌ ਦਾ, ਫਿਰ ਉਹਨਾਂ ਨੂੰ ਤੁਸੀਂ ਤਸਕਰਾਂ ਦੇ ਥਰੂ ਵੇਚਦੇ ਹੋ ਤੇ ਉਹਦੇ ਨਾਲ ਲੋਕਾਂ ਨੂੰ ਨਸ਼ਾ ਹੋ ਜਾਂਦਾ ਹੈ। ਬਾਕੀ ਉਹ ਚਿੱਠਾ ਬਣਾਉਣ ਦੇ ਵਾਸਤੇ ਤੇ ਚਿੱਠਾ ਬਣਾਉਣ ਤੇ ਉਹਨੂੰ ਸਾਰੇ ਨੂੰ ਇਕੱਠਾ ਕਰਕੇ ਦੋ ਦੋ ਚਾਰ ਚੀਜ਼ਾਂ ਨੂੰ, ਮੋਰਫਿਨ ਨੂੰ ਤੇ ਹੈਰੋਇਨ ਨੂੰ ਤੇ ਇਹਨਾਂ ਨੂੰ ਇਕੱਠਾ ਕਰਕੇ ਤੇ ਉਹਨੂੰ ਤੁਸੀਂ ਬਣਾ ਸਕਦੇ ਹੋ। ਉਹਦੀਆਂ ਫੈਕਟਰੀਆਂ ਲੱਗੀਆਂ ਹੋਈਆਂ ਨੇ। ਉਹ ਕਿੰਨੀਆਂ ਕੁ ਫੈਕਟਰੀਆਂ ਅਸੀਂ ਫੜੀਆਂ ਨੇ ਇੱਥੇ? bhagwant mann ਜੀ ਕਹਿੰਦੇ ਸੀਗੇ ਕਿ ਮੈਨੂੰ ਸਾਰਾ ਪਤਾ ਹੈ ਕਿ ਉਹ ਫੈਕਟਰੀਆਂ ਕਿੱਥੇ ਨੇ। ਤੇ ਇਸ ਵਾਸਤੇ ਮੈਨੂੰ ਲੱਗਦਾ ਹੈ ਕਿ ਜਿਹੜੇ ਮੈਡੀਕਲ drugs ਨੇ ਤੇ ਚਿੱਠਾ ਹੈ, ਉਹਦੇ ਉੱਤੇ ਅਗਰ ਹੁਣ ਅਸੀਂ ਜ਼ਿਆਦਾ ਜ਼ੋਰ ਦੇ ਕੇ ਤੇ ਇਹ ਨਾ ਕਹਿੰਦੇ ਹੋਏ ਕਿ ਜੀ ਉੱਤੋਂ ਦੀ ਆ ਗਈ ਜੀ, ਬੀ ਐਸ ਤੋਂ ਆ ਗਈ ਜੀ, ਉੱਥੋਂ ਆ ਗਈ, ਇਸ ਚੀਜ਼ ਨੂੰ ਅਸੀਂ ਕੰਟਰੋਲ ਕਰ ਲਈਏ, ਫੈਕਟਰੀਆਂ ਬੰਦ ਕਰ ਲਈਏ, ਵੱਡੇ ਲੋਕਾਂ ਨੂੰ ਫੜ ਲਈਏ ਤੇ ਨਾਲ ਰੀਹੈਬਿਲਿਟੇਸ਼ਨ ਕਰੀਏ ਤੇ ਦੋ ਕੁ ਸਾਲ ਲਗਾਈਏ ਤੇ ਫੇਰ ਜਾ ਕੇ ਗੱਲ ਬਣਦੀ ਹੈ।
ਅੱਛਾ, ਤੁਸੀਂ ਹੁਣ ਜਿੱਦਾਂ ਗੱਲ ਕੀਤੀ, ਤੁਹਾਡੇ ਗੱਲ 'ਚੋਂ ਇੱਕ ਚੀਜ਼ ਨਜ਼ਰ ਆਈ ਵੀ ਜਿਹੜਾ drugs ਹੈ ਉਹ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਚੱਲਦਾ ਔਰ ਉਸਦਾ ਸੋਰਸ ਹੈ ਕਿੱਥੋਂ ਕਿੱਥੋਂ ਆਉਂਦਾ, ਕਿੱਥੋਂ ਆਉਂਦਾ, ਕਿੱਥੋਂ ਆਉਂਦਾ। ਇਸ ਦੇ ਵਿੱਚ ਸੈਂਟਰ ਗਵਰਨਮੈਂਟ ਦੀ ਕੀ ਭੂਮਿਕਾ, ਸੈਂਟਰ ਗਵਰਨਮੈਂਟ ਪੰਜਾਬ ਗਵਰਨਮੈਂਟ ਨੂੰ ਇਸ ਦੇ ਵਿੱਚ ਕਿੱਦਾਂ ਮਦਦ ਕਰਦੀ ਹੈ ਜਾਂ ਕਰ ਸਕਦੀ ਹੈ?
ਹਾਂਜੀ ਸਤਿੰਦਰ ਜੀ, ਦੇਖੋ ਇਹ ਆਦਤ ਇਹਨਾਂ ਦੀ ਬਹੁਤ ਮਾੜੀ ਹੈ, ਮੈਨੂੰ ਇਹ ਗੱਲ ਚੰਗੀ ਨਹੀਂ ਲੱਗਦੀ। ਦੇਖੋ ਤੁਸੀਂ ਸੂਬੇ ਦੀ ਸਰਕਾਰ ਹੋ, ਸਾਰਾ ਟਾਈਮ ਤੁਸੀਂ ਸੈਂਟਰ ਦੇ ਨਾਲ ਲੜਾਈ ਦੇ ਵਿੱਚ ਪਏ ਰਹੋਗੇ ਤੇ ਗੱਲ ਜਿਹੜੀ ਉਹ ਬਣਦੀ ਨਹੀਂ। ਕਈ ਐਸੀਆਂ ਚੀਜ਼ਾਂ ਨੇ ਜਿਹੜੀਆਂ ਰਾਜਨੀਤੀ ਕੋਲੋਂ ਉੱਤੇ ਹੁੰਦੀਆਂ ਨੇ ਤੇ ਕੁਝ ਇਨਸਾਨ ਨੂੰ ਕੁਝ ਮੈਚੁਰਿਟੀ ਦਿਖਾਣੀ ਚਾਹੀਦੀ ਹੈ। ਸੈਂਟਰ ਦੇ ਕੋਲ ਆਪਣਾ ਸਤਿੰਦਰ ਜੀ ਇੱਕ ਬਹੁਤ ਵੱਡਾ ਸਿਸਟਮ ਹੈਗਾ drugs ਨੂੰ ਕੰਟਰੋਲ ਕਰਨ ਦਾ ਹੈ। ਸੋ ਸੈਂਟਰ ਜਿਹੜੀ ਹੈ ਨੈਸ਼ਨਲ ਲੈਵਲ ਦੇ ਉੱਤੇ, ਈਵਨ ਇੰਟਰਨੈਸ਼ਨਲ ਲੈਵਲ ਦੇ ਉੱਤੇ ਸੈਂਟਰ ਜਿਹੜੀ ਹੈ ਉਹ ਬਹੁਤ ਕੰਮ ਕਰਦੀ ਹੈ ਤੇ ਸੈਂਟਰ ਪੰਜਾਬ ਦੇ ਬਾਰੇ ਚ ਕਾਫੀ ਗੰਭੀਰ ਹੈ ਇਸ ਚੀਜ਼ ਦੇ ਵਿੱਚ, ਕਿਉਂਕਿ ਪੰਜਾਬ ਇੱਕ ਬਾਰਡਰ ਸਟੇਟ ਹੈ ਤੇ ਇੱਥੇ ਇੱਕ ਨੈਸ਼ਨਲ ਨਾਰਕੋਟਿਕਸ ਬਿਊਰੋ ਹੁੰਦਾ ਹੈ ਤੇ ਨੈਸ਼ਨਲ ਨਾਰਕੋਟਿਕਸ ਬਿਊਰੋ ਦਾ ਇੱਕ ਜੁਆਇੰਟ ਕੋਆਰਡੀਨੇਸ਼ਨ ਕਮੇਟੀ ਹੈਗੀ ਹੈ ਇੱਥੇ ਪੰਜਾਬ ਦੇ ਵਿੱਚ, ਜਿਹੜੀ ਕਿ ਪੰਜਾਬ ਦੀ ਪੁਲਿਸ ਦੇ ਨਾਲ ਕੋਆਰਡੀਨੇਟ ਕਰਦੀ ਹੈ ਇਹ ਐਂਟੀ ਡਰੱਗ ਜਿਹੜਾ ਜਿਹੜੀ ਮੁਹਿੰਮ ਹੈ ਉਹਦੇ ਵਾਸਤੇ। ਫਿਰ ਇੱਥੇ ਇੱਕ ਐਡਵਾਈਜ਼ਰੀ ਬੋਰਡ ਹੈ ਜਿਹੜਾ ਕਿ it is under Prevention of Illicit Traffic under ਅੰਡਰ ਸਾਈਕੋਟ੍ਰੋਪਿਕ drugs ਦਾ ਜਿਹੜਾ ਇਹਦੀ ਹੈਗੀ ਹੈ, ਉਹਦੇ ਵਾਸਤੇ ਇੱਕ ਐਡਵਾਈਜ਼ਰੀ ਬਾਡੀ ਹੈਗੀ ਹੈ ਪ੍ਰੀਵੈਂਟ ਕਰਨ ਵਾਸਤੇ। ਇੱਥੇ ਇੱਕ ਟਾਸਕ ਫੋਰਸ ਵੀ ਹੈਗੀ ਹੈ ਸੈਂਟਰ ਨੇ ਬਣਾਈ ਹੋਈ, ਜੋ ਕਿ ਡਾਰਕ ਨੈਟ ਤੇ ਕ੍ਰਿਪਟੋ ਕਰੰਸੀ ਤੇ ਮਲਟੀ ਏਜੰਸੀ ਸੈਂਟਰ ਦੇ ਨਾਲ ਕੰਮ ਕਰਦੀ ਹੈ drugs ਵਾਸਤੇ। ਡਾਰਕ ਨੈਟ ਦੇ ਵਿੱਚੋਂ ਤੇ ਕ੍ਰਿਪਟੋ ਕਰੰਸੀ ਤੋਂ ਇਹਦਾ ਵਿਕਣਾ ਤੇ ਉਹਦੀ ਜਿਹੜੀ ਫਾਈਨੈਂਸ਼ੀਅਲ ਜਿਹੜੀ ਹੁੰਦੀ ਹੈ, ਕੀ ਕਹਿੰਦੇ ਨੇ, ਡਿਸਬਰਸਮੈਂਟ, ਉਹਦੇ ਉੱਤੇ ਇਹਨਾਂ ਨੇ ਨਜ਼ਰ ਰੱਖੀ ਹੋਈ ਹੈ, ਜਿਹਦੇ ਵਾਸਤੇ ਕਿ ਇੱਥੇ ਇੱਕ ਮਲਟੀ ਏਜੰਸੀ ਸੈਂਟਰ ਲਗਾਇਆ ਹੋਇਆ ਹੈ। ਹੁਣ ਇੱਕ ਹੋਰ ਗੱਲ ਹੈ ਇੱਥੇ ਸਤਿੰਦਰ ਜੀ, ਸਾਰਾ ਟਾਈਮ ਇਹ ਲੋਕ ਕਹਿ ਦਿੰਦੇ ਨੇ ਉਹ ਜੀ ਬੀਐਸਐਫ ਨਹੀਂ ਰੋਕਦੀ, ਬੀਐਸਐਫ ਦੇ ਪੰਜਾਹ ਕਿਲੋਮੀਟਰ ਦਾ ਦਾਇਰਾ ਹੈਗਾ, ਬੀਐਸਐਫ ਰੋਕਦੀ ਨਹੀਂ ਹੈ, ਬੀਐਸਐਫ ਰੋਕ ਲੇ। ਦੇਖੋ ਸਤਿੰਦਰ ਜੀ, ਬੀਐਸਐਫ ਦਾ ਬੇਸਿਕ ਕੰਮ ਹੁੰਦਾ ਹੈ ਆਪਣੇ ਬਾਰਡਰ ਦੀ ਸਿਕਿਉਰਿਟੀ ਮੇਨਟੇਨ ਕਰਨੀ, ਉਹ ਬੀਐਸਐਫ ਦਾ ਕੰਮ ਹੈਗਾ। ਉਹਦਾ ਉਹਦੇ ਵਿੱਚ ਕੀ ਹੁੰਦਾ ਹੈ ਕਿ ਅਗਰ ਉੱਥੇ ਕੋਈ ਕੋਈ ਪਾਕਿਸਤਾਨ ਜਿਹੜਾ ਹੈ ਉਹ ਆਤੰਕਵਾਦੀਆਂ ਨੂੰ ਸਮਗਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਜਾਂ ਉਹ ਕੋਈ ਬਾਰਡਰ ਦੇ ਉੱਤੇ ਕੋਈ ਸ਼ਰਾਰਤ ਕਰਨ ਦੀ ਤਿਆਰੀ ਕਰ ਰਿਹਾ ਹੈ, ਜਾਂ ਕੋਈ ਮਿਡਨਾਈਟ ਅਟੈਕ ਕਰਨ ਦੀ ਤਿਆਰੀ ਕਰ ਰਿਹਾ ਹੈ, ਜਾਂ ਕੋਈ ਗੋਲੀ ਗੋਲੀਆਂ ਚੱਲ ਗਈਆਂ ਇੱਕ ਦੂਸਰੇ ਦੇ ਨਾਲ, ਉਹਦੇ ਵਾਸਤੇ ਬੀਐਸਐਫ ਦਾ ਬੇਸਿਕਲੀ ਕੰਮ ਹੁੰਦਾ ਹੈ ਬਾਰਡਰ ਦੀ ਸਿਕਿਉਰਿਟੀ ਨੂੰ, ਬਾਰਡਰ ਦੀ ਸੈਂਕਟਿਟੀ ਨੂੰ ਮੇਨਟੇਨ ਕਰਨਾ। ਪਰ ਇਹਦੇ ਇਲਾਵਾ ਵੀ ਜਿਹੜੀ ਇੱਥੋਂ ਦੀ ਬੀਐਸਐਫ ਹੈ ਉਹਨੂੰ ਐਮਪਾਵਰ ਕੀਤਾ ਹੋਇਆ ਹੈ ਕਿ ਉਹ ਕੀ ਕਰ ਸਕਦੀ ਹੈ, ਉਹ drugs ਦੇ ਵਾਸਤੇ ਐਨਡੀਪੀਐਸ ਐਕਟ ਦੇ ਵਿੱਚ ਉਹ ਕੰਮ ਕਰ ਸਕਦੀ ਹੈ। ਬੀਐਸਐਫ ਦੇ ਕੋਲ ਇਹ ਹੈਗਾ, ਪਰ ਉਹ ਉਹ ਫੜ ਕੇ ਬੰਦੇ ਨੂੰ ਕਿਹਨੂੰ ਦੇਗੀ? ਉਹ ਫੜ ਕੇ ਬੰਦੇ ਨੂੰ ਉਹ ਆਪਣੇ ਕੋਲ ਤੇ ਰੱਖ ਨਹੀਂ ਸਕਦੀ, ਉਹ ਪੰਜਾਬ ਪੁਲਿਸ ਨੂੰ ਦੇ ਦਿੰਦੀ ਹੈ। ਸੋ ਕੋਆਰਡੀਨੇਸ਼ਨ ਜਿਹੜੀ ਹੈ ਉਹ ਪੰਜਾਬ ਪੁਲਿਸ ਦੀ ਤੇ ਇਹਨਾਂ ਦੀ ਹੋਣੀ ਚਾਹੀਦੀ ਹੈ। ਬਾਕੀ ਇਹ ਪੈਸੇ ਮੰਗਦੇ ਰਹਿੰਦੇ ਨੇ, ਪੈਸੇ ਵੀ ਦੇਵਾਂਗੇ। ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਡਾਇਰੈਕਟਲੀ ਇੱਥੇ ਰੀਹੈਬਿਲਿਟੇਸ਼ਨ ਸੈਂਟਰ ਜ਼ਿਆਦਾ ਖੋਲ੍ਹ ਲਈਏ, ਕਿਉਂਕਿ ਪੰਜਾਬ ਦੇ ਵਿੱਚ ਰੀਹੈਬਿਲਿਟੇਸ਼ਨ ਸੈਂਟਰਸ ਦੀ ਕਮੀ ਬਹੁਤ ਜ਼ਿਆਦਾ ਹੈ, ਬਹੁਤ ਕਮੀ ਹੈ। ਜਿਹੜੇ ਹੈਗੇ ਨੇ ਉਹ ਚੰਗੇ ਨਹੀਂ ਚੱਲ ਰਹੇ, ਉਹ ਪ੍ਰੋਫੈਸ਼ਨਲ ਨਹੀਂ ਨੇ। ਉੱਥੇ ਜਾ ਕੇ ਬੰਦਾ ਜਿਹੜਾ ਹੈ ਉਹ ਡਰੱਗ ਤੋਂ ਮੁਕਤ ਨਹੀਂ ਹੁੰਦਾ, ਇਨਫੈਕਟ ਉਹਨੂੰ ਤੇ ਉੱਥੇ ਜਾ ਕੇ ਟੌਰਚਰ ਹੋ ਜਾਂਦਾ ਹੈ। ਤੇ ਇੰਟੈਲੀਜੈਂਸ ਸ਼ੇਅਰਿੰਗ ਵੀ ਚੱਲ ਰਹੀ ਹੈ। ਇੱਥੇ ਇੱਕ dedicated anti narcotics task force ਵੀ ਹੈਗੀ ਹੈ, ਰੀਜਨਲ ਆਫਿਸ ਵੀ ਹੈਗਾ। ਸੋ ਸੈਂਟਰ ਨੂੰ ਜੋ ਕਰਨਾ ਚਾਹੀਦਾ ਹੈ, ਕਿਉਂਕਿ ਸੈਂਟਰ ਤੇ ਪੂਰੇ ਦੇਸ਼ ਦੇ ਵਿੱਚ ਕਰਦਾ ਹੈ, ਉਹ ਮੇਰੇ ਹਿਸਾਬ ਦੇ ਨਾਲ ਸੈਂਟਰ ਕਰ ਰਿਹਾ ਹੈ। ਅਗਰ ਉਹਦੇ ਨਾਲ ਕੋਆਰਡੀਨੇਸ਼ਨ ਚੰਗੀ ਹੋਏ ਇਹਨਾਂ ਦੀ ਤੇ ਬਹੁਤ ਕੁਝ ਉਹਦੇ ਵਿੱਚੋਂ ਨਿਕਲ ਸਕਦਾ ਹੈ। ਪਰ ਪ੍ਰੋਬਲਮ ਇਹ ਹੈ ਕਿ ਸਾਡੀਆਂ ਜਿਹੜੀਆਂ ਸਟੇਟ ਗਵਰਨਮੈਂਟਸ ਨੇ ਉਹ ਹਮੇਸ਼ਾ ਹਰ ਚੀਜ਼ ਦਾ ਆਪਣੇ ਉੱਤੇ ਹੀ ਉਹ ਲੈਣਾ ਚਾਹੁੰਦੀਆਂ ਨੇ, ਕੀ ਕਹਿੰਦੇ ਨੇ, ਕ੍ਰੈਡਿਟ ਆਪਣੇ ਵਾਸਤੇ ਲੈਣ ਦੇ ਵਾਸਤੇ ਚੱਕਰ 'ਚ ਪੈ ਜਾਂਦੀਆਂ ਨੇ, ਉਹ ਕੰਮ ਨਹੀਂ ਕਰਨਾ ਚਾਹੁੰਦੀਆਂ। ਤੇ ਮੈਨੂੰ ਲੱਗਦਾ ਹੈ ਕਿ ਇਸ ਚੀਜ਼ ਦੇ ਵਿੱਚ ਕੋਈ ਕ੍ਰੈਡਿਟ ਨਹੀਂ ਹੈ, ਕੋਈ ਐਸਾ ਗੱਲ ਨਹੀਂ ਹੈ। ਇਹ ਸਾਡੇ ਸਾਡੇ ਵਾਸਤੇ ਇੱਕ ਐਗਜ਼ਿਸਟੈਂਸ਼ੀਅਲ ਕ੍ਰਾਈਸਿਸ ਹੈਗਾ ਪੰਜਾਬ ਦੇ ਵਾਸਤੇ। ਸਾਡੇ ਬੱਚੇ, ਸਾਡੀ ਜਵਾਨੀ ਬਰਬਾਦ ਹੋ ਰਹੀ ਹੈ। ਇਹਨੂੰ ਅਸੀਂ ਰਾਜਨੀਤੀ ਕੋਲੋਂ ਉੱਤੇ ਕਰਕੇ ਸਾਰੇ ਇਕੱਠੇ ਮਿਲ ਕੇ, ਸਾਰੀਆਂ ਪੋਲੀਟੀਕਲ ਪਾਰਟੀਆਂ ਇਕੱਠੀਆਂ ਮਿਲ ਕੇ, ਸਾਰੀ ਸਿਵਲ ਸੁਸਾਇਟੀ ਇਕੱਠੇ ਮਿਲ ਕੇ, ਸਾਰੇ ਗੁਰਦੁਆਰੇ, ਐਸਜੀਪੀਸੀ, ਸਾਰੇ ਮੱਠ, ਸਾਰੇ ਪ੍ਰੀਸਟ, ਸਾਰੇ ਡੇਰੇ, ਅਸੀਂ ਸਾਰੇ ਇਕੱਠੇ ਮਿਲ ਕੇ ਅਗਰ ਇਸ ਕੰਮ ਦੇ ਪਿੱਛੇ ਪਈਏ ਤੇ ਕੋਈ ਇਹਦਾ ਕ੍ਰੈਡਿਟ ਨਾ ਲਏ, ਅਸੀਂ ਇਹ ਕੰਮ ਸਿਰਫ ਆਪਣੇ ਬੱਚਿਆਂ ਵਾਸਤੇ ਕਰੀਏ ਤੇ ਬੈਟਰ ਰਹੇਗਾ।
ਕਿਆ ਬਾਤ। ਅਸੀਂ ਨਸ਼ਾ ਖਤਮ ਕਰਨ ਲਈ ਆਪਣੇ ਬੱਚਿਆਂ ਲਈ ਕੰਮ ਕਰੀਏ, ਕਰਨਲ ਜੈਬੰਸ ਜੀ ਨੇ ਕਿਹਾ, ਬਹੁਤ ਵੱਡੀ ਗੱਲ ਕਹੀ ਹੈ। ਸਾਡੇ ਦੋਸਤਾਂ ਨੂੰ, ਸਾਡੇ ਜਿਹੜੇ ਫਾਲੋਅਰਸ ਹੈ, ਜੇ ਗੱਲ ਸਾਡੀ ਚੰਗੀ ਲੱਗੀ ਇਹਨੂੰ ਲਾਈਕ ਕਰੋ ਔਰ ਇਹਨੂੰ ਫਾਰਵਰਡ ਕਰੋ। ਕਰਨਲ ਸਾਹਿਬ, ਤੁਸੀਂ ਸਾਡੇ ਸੱਦੇ ਤੇ ਰੈਗੂਲਰ ਆ ਜਾਂਦੇ, ਮੈਂ ਤੁਹਾਨੂੰ ਬੁਲਾਉਣਾ ਤਾਂ ਤੁਸੀਂ ਆਉਂਦੇ, ਬਹੁਤ ਬਹੁਤ ਸ਼ੁਕਰੀਆ ਸਾਰਿਆਂ ਨੂੰ।
Thank you Satinder ਜੀ। ਮੈਨੂੰ ਤੇ ਇਹੋ ਹੀ ਹੈ, ਦੇਖੋ ਅਗਰ ਅਸੀਂ ਅੱਜ ਕੋਈ ਗੱਲ ਕੀਤੀ ਹੈ, ਇਹਦਾ ਕੋਈ ਫਾਇਦਾ ਹੋ ਜਾਏ, ਕੋਈ ਇਹਦੇ ਨਾਲ ਕੋਈ ਅਸੀਂ ਅੱਗੇ ਬੜ੍ਹੋਤੀ ਕਰੀਏ ਤੇ ਬੜੇ ਸੀਰੀਅਸ ਤਰੀਕੇ ਦੇ ਨਾਲ ਅਸੀਂ ਇਸ ਬੜੇ ਵੱਡੇ ਚੈਲੰਜ ਨੂੰ ਮੀਟ ਕਰੀਏ, ਤੇ ਮੈਨੂੰ ਬਹੁਤ ਖੁਸ਼ੀ ਹੋਏਗੀ। ਮੈਂ ਆਪਣੇ ਲੈਵਲ ਦੇ ਉੱਤੇ ਜੋ ਕਰ ਸਕਣਾ ਮੈਂ ਕਰਦਾ ਰਹਿਣਾ। ਮੈਂ ਤੇ ਬਹੁਤ ਜਾ ਕੇ ਰੀਹੈਬਿਲਿਟੇਸ਼ਨ ਸੈਂਟਰਸ ਦੇ ਵਿੱਚ ਵੀ ਸੰਪਰਕ ਰੱਖਣਾ, ਮੈਂ ਇਹਦੇ ਉੱਤੇ ਡਾਟਾ ਵੀ ਕਲੈਕਟ ਕਰਨਾ, ਮੈਂ ਸੈਂਟਰ ਨੂੰ ਵੀ ਐਡਵਾਈਸ ਕਰਨਾ। ਮੇਰੇ ਕੋਲੋਂ ਜੋ ਹੋ ਸਕਦਾ ਥੋੜ੍ਹਾ ਜਿਹਾ ਮੈਂ ਤੇ ਉਹ ਕਰਨਾ। ਪੰਜਾਬ ਪਲਸ ਵੀ ਕਰਦੀ ਹੈ, ਤੇ ਅਸੀਂ ਤੇ ਚਾਹੁੰਦੇ ਹਾਂ ਕਿ ਇਸ ਵਾਸਤੇ ਅਗਰ ਸਾਡੇ ਵੱਲੋਂ ਕੋਈ ਹੋਰ ਯੋਗਦਾਨ ਚਾਹੀਦਾ ਹੋਏ ਸੈਂਟਰ ਨੂੰ, ਸਟੇਟ ਗਵਰਨਮੈਂਟ ਨੂੰ, ਤੇ ਅਸੀਂ ਤੇ ਦੇਣ ਨੂੰ ਬਿਲਕੁਲ ਤਿਆਰ ਹੈਗੇ ਆ। ਉਹ ਬਸ ਉਹਨਾਂ ਨੂੰ ਇੱਕ ਵਾਰ ਕਹਿਣਾ ਹੀ ਹੋਏਗਾ ਤੇ ਅਸੀਂ ਉਹਦਾ ਕੋਈ ਸ਼੍ਰੇਅ ਨਹੀਂ ਲਵਾਂਗੇ, ਕੋਈ ਕ੍ਰੈਡਿਟ ਲੈਣ ਦੀ ਕੋਸ਼ਿਸ਼ ਨਹੀਂ ਕਰਾਂਗੇ। ਸਾਰਾ ਕ੍ਰੈਡਿਟ ਜਿਹੜਾ ਉਹ ਗਵਰਨਮੈਂਟ ਲੈ ਲੇ, ਪਰ ਅਸੀਂ ਕਿਸੇ ਤਰ੍ਹਾਂ ਨਾਲ ਇਸ ਗੱਲ ਨੂੰ ਸਮੇਟ ਲਈਏ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਸਾਰਾ ਕ੍ਰੈਡਿਟ ਜਨਤਾ ਨੂੰ ਮਿਲੇ, ਪਬਲਿਕ ਨੂੰ ਮਿਲੇ। ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
Thank you ਜੀ, ਬਹੁਤ ਬਹੁਤ।